ਇੱਕ ਗੁਰਮੁਖ ਪਿਆਰਾ ਮਿਲਿਆ ਤੇ ਉਹਨੇ ਬਚਨ ਸੁਣਾਇਆ ਕਿ ਸ਼ਹੀਦ ਫੌਜਾਂ ਵਿੱਚ ਕੀ ਤਾਕਤ ਹੁੰਦੀ ਹੈ, ਕਿਵੇਂ ਉਹ ਕਾਰਜ ਕਰਦੇ ਨੇ। ਉਹ ਕਹਿਣ ਲੱਗਾ ਕਿ ਮੇਰਾ ਵਿਆਹ ਹੋਏ ਨੂੰ 4 ਕੁ ਸਾਲ ਹੋਏ ਸੀ। ਉਸ ਤੋਂ ਬਾਅਦ ਘਰ ਦੇ ਵਿੱਚ ਬੜੀ ਕਲਾ ਕਲੇਸ਼ ਰਹਿਣ ਲੱਗਾ। ਮੇਰੀ ਘਰ ਵਾਲੀ ਨੇ ਮੇਰੇ ਮਾਂ ਪਿਓ ਨੂੰ ਨਾ ਪੁੱਛਣਾ, ਨਾ ਰੋਟੀ ਪਾਣੀ ਪ੍ਰਸ਼ਾਦਾ ਬਣਾਉਣਾ, ਇੱਦਾਂ ਦੀ ਬਿਪਤਾ ਮੇਰੇ ਘਰ ਵਿੱਚ ਆਣ ਪਈ। ਮੇਰੇ 2 ਬੱਚੇ ਸਨ। ਮੈਂ ਸਾਰਾ ਦਿਨ ਕੰਮ 'ਤੇ ਰਹਿਣਾ, ਘਰੇ ਆਉਣਾ ਅਤੇ ਕੋਈ ਨਾ ਕੋਈ ਗੱਲ ਦੇ ਉੱਤੇ ਬਹਿਸ ਬਸਈਆ ਹੋ ਕੇ ਅਤੇ ਝਗੜਾ ਵੱਧ ਜਾਣਾ। ਮਤਲਬ ਕੋਈ ਵੀ ਐਸਾ ਦਿਨ ਨਹੀਂ ਸੀ ਕਿ ਮੈਂ ਸੁੱਖ ਨਾਲ ਬਿਤਾਇਆ ਹੋਵੇ। ਮੈਂ ਰਾਤ ਕੱਟਣ ਹੀ ਘਰ ਆਉਂਦਾ ਸੀ, ਸਾਰਾ ਦਿਨ ਤਾਂ ਮੈਂ ਕੰਮ 'ਤੇ ਰਹਿੰਦਾ ਸੀ, ਪਰ ਕੋਈ ਵੀ ਇਹੋ ਜਿਹੀ ਰਾਤ, ਇਹੋ ਜਿਹੀ ਸ਼ਾਮ ਨਹੀਂ ਸੀ ਕਿ ਸਾਡਾ ਝਗੜਾ ਨਾ ਹੋਇਆ ਹੋਵੇ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਹੋਰ 2-4 ਸਾਲ ਲੰਘੇ। ਉਸ ਤੋਂ ਬਾਅਦ ਇੱਕ ਦਿਨ ਅਚਾਨਕ ਮੈਂ ਘਰੇ ਸੀ ਅਤੇ ਕੋਈ ਗੱਲ ਇੱਦਾਂ ਹੀ ਹੋਈ, ਗੱਲ ਵੱਧ ਗਈ, ਝਗੜਾ ਹੋ ਗਿਆ ਘਰ ਵਾਲੀ ਦੇ ਨਾਲ ਅਤੇ ਮੈਂ ਘਰ ਵਾਲੀ ਨੂੰ ਬਾਹੋਂ ਫੜ ਕੇ ਘਰੋਂ ਕੱਢਤਾ ਵੀ ਤੂੰ ਜਾ ਇੱਥੋਂ, ਵੀ ਤੇਰੇ ਨਾਲ ਨਹੀਂ ਮੈਂ ਰਹਿ ਸਕਦਾ, ਵੀ ਮੈਂ ਬਹੁਤ ਅੱਕ ਗਿਆ। ਕਹਿੰਦੇ ਇਹੋ ਜਿਹੀ ਮੇਰੀ ਹਾਲਤ ਹੋ ਗਈ ਕਿ ਮੈਨੂੰ ਆਪਣੀ ਜ਼ਿੰਦਗੀ ਨੂੰ ਐਂ ਲੱਗੇ ਵੀ ਮੈਂ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਾਂ ਹੁਣ, ਇੰਨਾ ਕੁ ਮੈਂ ਦੁਖੀ ਹੋ ਗਿਆ ਕਲਾ ਕਲੇਸ਼ ਦੇ ਉੱਤੇ। ਕਹਿੰਦੇ ਫਿਰ ਕਰਨਾ ਕੀ ਸੀ, ਮੈਂ ਘਰ ਵਾਲੀ ਨੂੰ ਘਰੋਂ ਕੱਢਿਆ, ਉਹ ਬੱਚੇ ਨਾਲ ਲੈ ਕੇ ਚਲੇ ਗਈ। ਇੱਕ ਮਹੀਨੇ ਕੋਈ ਉਹਨੇ ਵੀ ਮੈਨੂੰ ਨਾ ਬੁਲਾਇਆ, ਨਾ ਕੋਈ ਫੋਨ ਕੀਤਾ, ਨਾ ਮੈਂ ਹੀ ਕੋਈ ਫੋਨ ਕੀਤਾ। ਕਹਿੰਦੇ ਮਹੀਨੇ 2 ਮਹੀਨਿਆਂ ਬਾਅਦ ਮੈਨੂੰ ਆਪਣੇ ਬੱਚਿਆਂ ਦੀ ਬੜੀ ਯਾਦ ਆਉਣ ਲੱਗੀ। ਤੇ ਕਹਿੰਦੇ ਮੈਂ ਬੜਾ ਫੋਨ ਟਰਾਈ ਕੀਤਾ, ਜਾਣ ਦੀ ਕੋਸ਼ਿਸ਼ ਉੱਤੇ ਗਿਆ, ਉਹਨਾਂ ਨੇ ਮੈਨੂੰ ਘਰੇ ਨਹੀਂ ਵੜਨ ਦਿੱਤਾ। ਕਹਿੰਦੇ ਮੈਂ ਜਦੋਂ ਆਪਣੇ ਸਹੁਰਾ ਸਾਹਿਬ ਨਾਲ ਮੇਰੀ ਬਹਿਸ ਬਸਈਆ ਹੋਇਆ, ਮੈਂ ਘਰ ਆਇਆ ਅਤੇ ਘਰੇ ਕੀ ਆਉਣਾ ਸੀ, ਕੰਮ 'ਤੇ ਚੱਲਾ ਸੀਗਾ। ਉਸ ਵੇਲੇ ਘਰੇ ਪੁਲਿਸ ਆ ਗਈ ਅਤੇ ਪੁਲਿਸ ਵਾਲੇ ਨੇ ਕਿਹਾ, ਭਾਈ ਤੇਰੇ 'ਤੇ ਪਰਚਾ ਦਰਜ ਹੋਇਆ, ਸਾਡੇ ਨਾਲ ਚੱਲ, ਵੀ ਤੂੰ ਕੁੜੀ ਵਾਲਿਆਂ ਤੋਂ ਭਾਈ ਦਾਜ ਮੰਗਦਾ। ਉਹ ਕਹਿੰਦਾ ਵੀ ਮੈਂ ਇੱਕ ਰੁਪਈਆ ਵੀ ਉਹਨਾਂ ਕੋਲੋਂ ਨਹੀਂ ਲਿਆ, ਗੁਰੂ ਘਰੇ ਮੇਰੀਆਂ ਲਾਵਾਂ ਹੋਈਆਂ, ਘਰ ਹੀ ਮੇਰਾ ਵਿਆਹ ਹੋਇਆ, ਇੱਕ ਰੁਪਈਆ ਵੀ ਮੈਂ ਉਹਨਾਂ ਕੋਲੋਂ ਨਹੀਂ ਲਿਆ। ਪਰ ਉਹਨਾਂ ਨੇ ਪਤਾ ਨਹੀਂ ਕੀ ਸੋਚ ਕੇ ਮੇਰੇ 'ਤੇ ਪਰਚਾ ਦਿੱਤਾ ਵੀ ਸਾਡੀ ਧੀ ਨੂੰ ਮਾਰਿਆ ਕੁੱਟਿਆ ਅਤੇ ਸਾਡੇ ਕੋਲ ਦਾਜ ਮੰਗਦਾ ਅਤੇ ਸਾਨੂੰ ਕਹਿੰਦਾ ਜੇ ਦਾਜ ਨਹੀਂ ਦਓਗੇ ਤਾਂ ਤੁਹਾਨੂੰ ਮਾਰ ਦਾਂਗਾ ਸਾਰਿਆਂ ਨੂੰ। ਇਹੋ ਜਿਹਾ ਮੇਰੇ 'ਤੇ ਪਰਚਾ ਹੋਇਆ। ਕਹਿੰਦਾ ਮੈਂ ਬੜਾ ਤੰਗ, ਮੈਨੂੰ ਪੁਲਿਸ ਲੈ ਗਈ। ਚਲੋ ਜਾਣਾ ਤਾਂ ਨਾਲ ਸੀ, ਉਹਨਾਂ ਨੇ ਖੜ੍ਹਨਾ ਸੀ। ਉਹ ਗੁੱਸੇ 'ਚ ਹੀ ਬੜੇ ਸੀ, ਜਿੱਦਾਂ ਉਹਨਾਂ ਕੋਲ ਪੈਸੇ ਪੂਸੇ ਲੈ ਕੇ ਉਹਨਾਂ ਨੇ ਖਾਧੇ ਹੋਣ। ਮੈਨੂੰ ਇੱਦਾਂ ਲੈ ਕੇ ਗਏ ਵੀ ਮੈਂ ਕਤਲ ਕੀਤਾ ਹੋਵੇ। ਕਹਿੰਦਾ ਮੈਨੂੰ ਥਾਣੇ ਖੜ੍ਹਿਆ ਅਤੇ ਉਸ ਤੋਂ ਮੇਰੀ ਮਾਂ ਨੂੰ ਮਗਰੋਂ ਅਟੈਕ ਹੋ ਗਿਆ। ਕਹਿੰਦਾ ਵੀ ਮੈਨੂੰ 6-7 ਦਿਨ ਉਹਨਾਂ ਨੇ ਥਾਣੇ ਹੀ ਰੱਖਿਆ।
ਤੇ ਮੇਰੀ ਮਾਤਾ ਨੂੰ ਬਾਪੂ ਲੈ ਕੇ ਗਿਆ ਹੋਸਪਿਟਲ। ਚਲੋ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕਹਿੰਦੇ ਕਿਰਪਾ ਹੋਈ ਤੇ ਉਹ ਬਚ ਗਈ ਮਾਤਾ ਮੇਰੀ। ਕਹਿੰਦੇ ਉਸ ਤੋਂ ਬਾਅਦ ਕੀ ਹੋਇਆ, ਪੁਲਿਸ ਵਾਲੇ ਮੈਨੂੰ ਇਹ ਮਨਾਉਂਦੇ ਨੇ ਵੀ ਤੂੰ ਇਹ ਮੰਨ ਵੀ ਮੈਂ ਉਹ ਕੁੜੀ ਨੂੰ ਕੁੱਟਿਆ, ਉਹਦੇ ਕੋਲ ਦਾਜ ਮੰਗਦਾ। ਕਹਿੰਦਾ ਮੈਂ ਆਪਣੇ ਉਸੇ ਗੱਲ 'ਤੇ ਟਿਕਿਆ ਰਿਹਾ ਵੀ ਭਾਈ ਮੈਂ ਕਿਸੇ ਕੋਲੋਂ ਦਾਜ ਨਹੀਂ ਮੰਗਿਆ, ਤੁਸੀਂ ਕੁੱਟਣਾ ਜੋ ਤੁਸੀਂ ਕਰਨਾ, ਮਾਰਨਾ ਮਾਰ ਦਿਓ, ਪਰ ਮੈਂ ਝੂਠਾ ਜਿਹੜੀ ਤੁਸੀਂ ਕਹਿ ਰਹੇ ਹੋ ਇਹ ਨਹੀਂ ਮੈਂ ਮੰਨਣਾ। ਕਹਿੰਦਾ ਵੀ ਮੈਂ ਨਿਤਨੇਮ ਤਾਂ ਕਰਦਾ ਸੀ, ਜਿੰਨੇ ਕੁ ਜੋਗਾ ਸੀਗਾ ਮਹਾਰਾਜ ਦੀ ਕਿਰਪਾ ਨਾਲ ਕਰੀ ਜਾਂਦਾ ਸੀ। ਕਹਿੰਦੇ ਉਸ ਦਿਨ ਮੈਂ ਨਾ ਸ਼ਾਮਾਂ ਨੂੰ ਰਹਿਰਾਸ ਕੀਤੀ, ਜੇਲ੍ਹ ਦੇ ਵਿੱਚ ਬੈਠੇ ਨੇ, ਤੇ ਕਹਿੰਦੇ ਮੈਂ ਅਰਦਾਸ ਕੀਤੀ ਵੀ ਮਹਾਰਾਜ ਸੱਚੇ ਪਾਤਸ਼ਾਹ ਵੀ ਕੋਈ ਕੀਤਾ ਹੋਵੇਗਾ ਮੈਂ ਪਿੱਛੇ ਕੋਈ ਗੁਨਾਹ ਜਿਹਦੀ ਮੈਨੂੰ ਇਹ ਸਜ਼ਾ ਮਿਲੀ ਹੈ, ਪਰ ਸੱਚੇ ਪਾਤਸ਼ਾਹ ਵੀ ਤੂੰ ਤਾਂ ਸਾਰਿਆਂ ਦੀ ਸਹਾਇਤਾ ਕਰਨ ਵਾਲਾ, ਸਾਰਿਆਂ ਦੀ ਰੱਖਿਆ ਕਰਨ ਵਾਲਾ, ਤੇ ਤੂੰ ਮੇਰੇ 'ਤੇ ਕਿਰਪਾ ਕਰ, ਮੈਨੂੰ ਇੱਥੋਂ ਕੱਢ, ਵੀ ਮੈਨੂੰ ਆਹ ਜਿਹੜੀ ਮੇਰੇ ਬਿਪਤਾ ਸਹੇੜੀ ਆ ਜੀਵਨ ਦੇ ਵਿੱਚ ਇਹਨੂੰ ਖਤਮ ਕਰ, ਜਿਹੜਾ ਔਖਾ ਸਮਾਂ ਮੇਰੇ 'ਤੇ ਔਖੀ ਘੜੀ ਆ ਬਣੀ ਆ, ਮਹਾਰਾਜ ਜੀ ਮੇਰੀ ਰੱਖਿਆ ਕਰੋ। ਕਹਿੰਦਾ ਇਹ ਅਰਦਾਸ ਕਰਕੇ ਤੇ ਮੈਂ ਮਨ ਭਰਦਾ ਭਰਦਾ ਉੱਥੇ ਬੈਠਾ ਬੈਠਾ ਹੀ ਮੇਰੀ ਅੱਖ ਲੱਗ ਗਈ। ਕਹਿੰਦੇ ਜਦੋਂ ਅੱਖ ਲੱਗੀ ਮੇਰੀ, ਉਸ ਤੋਂ ਬਾਅਦ ਕੀ ਹੋਇਆ, ਸੁਪਨੇ ਦੇ ਵਿੱਚ ਇੱਕ ਸਿੰਘ ਆ, ਬੜਾ ਜਵਾਨ, ਚਿੱਟਾ ਦਾੜਾ, ਚਿੱਟੇ ਭਰਵੱਟਿਆਂ ਦੇ ਕੇਸ ਨੇ, ਬੜਾ ਉੱਚਾ ਤੇ ਬੜੇ ਭਾਰੇ ਸਰੀਰ ਦਾ। ਕਹਿੰਦੇ ਉਹਨਾਂ ਨੇ ਮੈਨੂੰ ਬੁਲਾਇਆ, ਮੈਨੂੰ ਕਹਿੰਦੇ ਨੇ ਵੀ ਕਿਉਂ ਦੁਖੀ ਹੈ, ਫਿਕਰ ਨਾ ਕਰ, ਸਾਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਭੇਜਿਆ, ਹੁਕਮ ਲਾਇਆ ਉਹਨਾਂ ਨੇ ਵੀ ਸਾਡੇ ਸੇਵਕ ਦੀ ਜਿਹਨੇ ਸਾਡੇ ਅੱਗੇ ਅਰਦਾਸ ਕੀਤੀ ਹੈ ਉਹਦੀ ਰੱਖਿਆ ਕਰ ਜਾ ਕੇ। ਤੇ ਕਹਿੰਦੇ ਵੀ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੌਣ ਜੇ? ਇਹ ਸੁਪਨੇ ਦੇ ਵਿੱਚ ਵਾਰਤਾਲਾਪ ਕਹਿੰਦਾ ਮੇਰੀ ਹੋ ਰਹੀ ਹੈ। ਕਹਿੰਦਾ ਮੈਂ ਪੁੱਛਿਆ ਵੀ ਤੁਸੀਂ ਕੌਣ ਜੇ? ਤੇ ਕਹਿੰਦੇ ਜਦੋਂ ਮੈਂ ਇੰਨੀ ਗੱਲ ਕਹੀ ਤੇ ਉਹਨਾਂ ਨੇ ਨਾ ਸੀਸ ਦੇ ਜਿਹੜਾ ਸੀਸ ਸੀ ਧੜ ਦੇ ਉੱਤੋਂ ਉਹ ਦਿਖਣਾ ਬੰਦ ਹੋ ਗਿਆ, ਕੱਲਾ ਧੜ ਹੀ ਦਿਖਿਆ। ਤੇ ਕਹਿੰਦੇ ਵੀ ਮੈਂ ਕਿਹਾ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਹੋ? ਤੇ ਅੱਗੋਂ ਉਹ ਕਹਿਣ ਲੱਗੇ ਨਹੀਂ, ਮੈਂ ਉਹਨਾਂ ਦਾ ਵੱਡਾ ਭਰਾਤਾ ਹਾਂ, ਮੈਂ ਬਾਬਾ ਨੌਧ ਸੋਂ ਹਾਂ। ਕਹਿੰਦੇ ਵੀ ਮੈਂ ਨਾਂ ਤਾਂ ਸੁਣਿਆ ਸੀ ਵੀ ਬਾਬਾ ਨੌਧ ਸਿੰਘ ਸਾਹਿਬ ਜੀ ਵੀ ਸ਼ਹੀਦ ਹੋਏ ਨੇ, ਉਹਨਾਂ ਦਾ ਵੀ ਸੀਸ ਲੱਥਾ। ਕਹਿੰਦੇ ਮੈਂ ਪ੍ਰੇਮ ਵਸ ਹੋ ਕੇ ਸੁਪਨੇ ਦੇ ਵਿੱਚ ਹੀ ਉਹਨਾਂ ਨੂੰ ਮੱਥਾ ਟੇਕਿਆ ਤੇ ਮੈਂ ਕਿਹਾ ਬਾਬਾ ਜੀ ਮੇਰੀ ਰੱਖਿਆ ਕਰੋ, ਮੈਂ ਕੋਈ ਕਸੂਰ ਨਹੀਂ ਕੀਤਾ, ਮੈਂ ਅਰਦਾਸ ਕੀਤੀ ਸੀ ਮਹਾਰਾਜ ਅੱਗੇ, ਮਹਾਰਾਜ ਨੇ ਤੁਹਾਨੂੰ ਭੇਜਿਆ ਮੇਰੀ ਰੱਖਿਆ ਵਾਸਤੇ। ਬਚਨ ਹੋ ਰਹੇ ਨੇ ਬਾਬਾ ਜੀ ਨਾਲ ਸੁਪਨੇ ਦੇ ਵਿੱਚ। ਤੇ ਬਾਬਾ ਜੀ ਉਹਨੂੰ ਕਹਿੰਦੇ ਤੂੰ ਫਿਕਰ ਨਾ ਕਰ, ਕੱਲ੍ਹ ਵਾਲਾ ਜਿਹੜਾ ਸੂਰਜ ਚੜ੍ਹਨਾ ਹੈ ਉਹ ਤੋਂ ਬਾਅਦ ਤੇਰੇ ਸਾਰੇ ਜਿਹੜੇ ਕਰਮ ਨੇ ਬਦਲ ਜਾਣਗੇ। ਇਹਨਾਂ ਬਚਨ ਕਰਕੇ ਕਹਿੰਦੇ ਉਹ ਅਲੋਪ ਹੋ ਗਏ। ਅਲੋਪ ਹੋਏ, ਅਗਲੇ ਦਿਨ ਕਹਿੰਦੇ ਦਿਨ ਚੜ੍ਹਿਆ ਤੇ ਜੇਲ੍ਹ ਦੇ ਵਿੱਚ ਇੱਕ ਕੋਈ ਬੰਦਾ ਅਮੀਰ ਸੀ, ਭਾਈ ਵਾਹਿਗੁਰੂ ਜਾਣੇ ਕੌਣ ਸੀ ਉਹ। ਉਹ ਮੈਨੂੰ ਕਹਿੰਦਾ, ਮੇਰੇ ਵੱਲ ਉਹਦੀ ਨਿਗਾਹ ਪਈ ਤੇ ਕਹਿੰਦਾ ਵੀ ਇਹ ਆਹ ਜਿਹੜਾ ਸਿੰਘ ਆ ਇਹ ਕਿੱਥੋਂ ਦਾ? ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਫਲਾਣੇ ਪਿੰਡ ਦਾ। ਕਹਿੰਦੇ ਉਹ ਮੇਰੇ ਕੋਲ ਆ ਕੇ ਕਹਿੰਦਾ, ਮੇਰੇ ਪਿਤਾ ਜੀ ਦਾ ਨਾਂ ਲੈ ਕੇ, ਤੂੰ ਫਲਾਣੇ ਦਾ ਪੁੱਤਰ ਆ? ਤੇ ਹਾਂ, ਮੈਂ ਕਿਹਾ ਵੀ ਹਾਂਜੀ ਮੈਂ ਉਹਨਾਂ ਦਾ ਪੁੱਤਰ ਆ। ਤੇ ਉਹ ਥਾਣੇ ਪੁਲਿਸ ਵਾਲੇ ਨੂੰ ਕਹਿਣ ਲੱਗੇ ਵੀ ਇਹ ਸਾਡਾ ਬੰਦਾ, ਇਹਨੂੰ ਕਿਉਂ ਫੜਿਆ ਭਾਈ, ਛੱਡੋ ਇਹਨੂੰ।
ਕਹਿੰਦੇ ਪੁਲਿਸ ਵਾਲਿਆਂ ਨੇ ਸਾਨੂੰ ਛੱਡ ਦਿੱਤਾ। ਕਹਿੰਦੇ ਵੀ ਜਾ ਭਾਈ। ਉਹ ਕਹਿੰਦਾ ਵੀ ਮੈਂ ਇਹਦੇ ਜਿੰਨੇ ਪੈਸੇ ਭਰਨੇ ਆ, ਮੈਂ ਜ਼ਮਾਨਤ ਕਰਾਉਣ ਵਾਸਤੇ ਇਹਦੇ ਪੈਸੇ ਭਰ ਦਾਂਗਾ, ਇਹਨੂੰ ਛੱਡ ਦਿਓ। ਤੇ ਕਹਿੰਦੇ ਮੈਂ ਉਹਨਾਂ ਦਾ ਧੰਨਵਾਦ ਕਰਨ ਲੱਗਾ ਵੀ ਭਾਈ ਸਾਹਿਬ ਜੀ, ਮੈਂ ਤੁਹਾਨੂੰ ਜਾਣਦਾ ਨਹੀਂ, ਤੁਸੀਂ ਕੌਣ ਜੇ, ਵੀ ਬੜਾ ਤੁਹਾਡਾ ਧੰਨਵਾਦ। ਕਹਿੰਦੇ ਉਹ ਅੱਗੋਂ ਮੈਨੂੰ ਕਹਿੰਦੇ ਬਾਬਾ ਨੋਹਰ ਸਿੰਘ ਸਾਹਿਬ ਦਾ ਧੰਨਵਾਦ ਕਰ, ਸਾਡਾ ਧੰਨਵਾਦ ਕਾਹਦਾ ਕਰਦਾ। ਕਹਿੰਦੇ ਮੈਂ ਬੜਾ ਹੈਰਾਨ ਹੋਇਆ ਕਿ ਸੁਪਨੇ ਦੇ ਵਿੱਚ ਮੇਰੀ ਵਾਰਤਾਲਾਪ ਮਹਾਂਪੁਰਸ਼ਾਂ ਨਾਲ ਹੋਈ ਤੇ ਅਗਲੇ ਦਿਨ ਜਿਹੜਾ ਬੰਦਾ ਮੈਨੂੰ ਛਡਾ ਰਿਹਾ ਉਹ ਵੀ ਇਹ ਕਹਿ ਰਿਹਾ ਕਿ ਧੰਨ ਬਾਬਾ ਨੋਧ ਸਿੰਘ ਸਾਹਿਬ ਦਾ ਸ਼ੁਕਰਾਨਾ ਕਰ। ਕਹਿੰਦੇ ਮੈਂ ਘਰੇ ਪਹੁੰਚਿਆ। ਜਦੋਂ ਘਰੇ ਪਹੁੰਚਿਆ ਤੇ ਘਰਦਿਆਂ ਨੂੰ ਬੜੇ ਫੋਨ ਆਏ। ਪਹਿਲਾਂ ਮੈਂ ਆਪਣੀ ਮਾਤਾ ਨੂੰ ਤੱਕਿਆ, ਮਾਤਾ ਨੂੰ ਪੁੱਛਿਆ ਹਾਲ ਚਾਲ, ਮਾਤਾ ਠੀਕ ਸੀ। ਕਹਿੰਦੇ ਘਰ ਦੇ ਕਹਿੰਦੇ ਵੀ ਕੱਲ੍ਹ ਦਾ ਬੜਾ ਫੋਨ ਆ ਰਿਹਾ ਵੀ ਤੇਰੀ ਘਰ ਵਾਲੀ ਦਾ, ਤੂੰ ਗੱਲ ਕਰ ਲਾ। ਕਹਿੰਦੇ ਵੀ ਮੈਂ ਫੋਨ ਕੀਤਾ ਤੇ ਉਹ ਕਹਿੰਦੀ ਵੀ ਮੈਂ ਤਿਆਰ ਆ, ਮੈਨੂੰ ਲੈ ਕੇ ਜਾਓ, ਮੇਰੇ ਕੋਲ ਗਲਤੀ ਹੋ ਗਈ ਆ, ਵੀ ਤੁਸੀਂ ਮੈਨੂੰ ਇੱਥੋਂ ਲੈ ਜਾਓ। ਕਹਿੰਦਾ ਮੇਰੇ ਮਨ 'ਚ ਆਇਆ ਵੀ ਕਿੰਨੇ ਦਿਨ ਮੈਂ ਜੇਲ੍ਹ 'ਚ ਕੱਟ ਆਇਆ ਤੇ ਹੁਣ ਇਹ ਫੇਰ ਪਲਾਲ ਕਰਦੀ ਹੈ ਜਨਾਨੀ। ਕਹਿੰਦੇ ਫਿਰ ਮੇਰੇ ਮਨ 'ਚ ਬੱਚਿਆਂ ਪ੍ਰਤੀ ਪਿਆਰ ਜਾਗਿਆ ਵੀ ਚੱਲ ਮੈਂ ਲੈ ਹੀ ਆਉਣਾ, ਘਰ ਤੇ ਵਸਾਉਣਾ ਹੀ ਹੈ। ਕਹਿੰਦੇ ਮੈਂ ਜਦੋਂ ਗਿਆ ਉਹਨਾਂ ਨੂੰ ਲੈਣ ਤੁਰਨ ਲੱਗਾ ਉੱਥੋਂ ਲੈ ਕੇ, ਤੇ ਉਹ ਜਿਹੜੀ ਮੇਰੀ ਘਰ ਵਾਲੀ ਸੀ ਉਹ ਆਪਣੇ ਮਾਂ ਪਿਓ ਨੂੰ ਕਹਿਣ ਲੱਗੀ ਵੀ ਤੁਸੀਂ ਮਿਲਣਾ ਹੋਊਗਾ ਤੇ ਮੇਰੇ ਘਰੇ ਆ ਜਿਓ, ਪਰ ਮੈਂ ਤੁਹਾਨੂੰ ਇਹ ਘਰੇ ਮਿਲਣ ਨਹੀਂ ਆਉਣਾ। ਇੰਨੀ ਗੱਲ ਕਹਿ ਕੇ ਤੇ ਮੈਨੂੰ ਉਹ ਕਹਿੰਦੀ ਵੀ ਚਲੋ ਚੱਲੀਏ। ਮੈਂ ਕਹਿੰਦਾ ਉਹਨੂੰ ਲੈ ਕੇ ਆਪਣੇ ਘਰੇ ਆ ਗਿਆ। ਘਰੇ ਆ ਕੇ ਉਹਨੇ ਆਪਣੀ ਮੇਰੀ ਜਿਹੜੀ ਮਾਂ ਸੀ ਉਹਦੀ ਸੱਸ ਉਹਨੂੰ ਕਹਿੰਦੀ ਵੀ ਮਾਤਾ ਜੀ ਵੀ ਤੁਸੀਂ ਅੱਜ ਤੋਂ ਬਾਅਦ ਕੋਈ ਕੰਮ ਨਹੀਂ ਕਰਨਾ, ਅੱਜ ਤੱਕ ਮੈਂ ਜੋ ਵੀ ਮਾੜਾ ਚੰਗਾ ਤੁਹਾਨੂੰ ਬੋਲੀ ਉਹਦੇ ਵਾਸਤੇ ਮੈਨੂੰ ਮਾਫੀ ਦਿਓ ਤੇ ਮੈਂ ਘਰ ਸਾਂਭਾਂਗੀ, ਅੱਜ ਤੋਂ ਬਾਅਦ ਮੇਰਾ ਘਰ ਇਹੋ ਹੀ ਹੈ। ਕਹਿੰਦੇ ਅਸੀਂ ਬੜੇ ਹੈਰਾਨ ਹੋਏ ਵੀ ਇਹ ਮੇਰੀ ਘਰ ਵਾਲੀ ਦਾ ਇੱਕ ਦਿਨ ਦੇ ਵਿੱਚ ਹੀ ਕਿੱਦਾਂ ਸੁਭਾਅ ਜਿਹੜਾ ਚੇਂਜ ਹੋ ਗਿਆ। ਕਹਿੰਦੇ ਅਸੀਂ ਵੀ ਕੋਈ ਗੱਲ ਨਹੀਂ ਕੀਤੀ ਤੇ ਮੈਂ ਵੀ ਆਪਣਾ ਰਾਜ ਰਾਜ ਰੱਖਿਆ। ਕਹਿੰਦੇ ਉਸ ਦਿਨ ਮੇਰੇ ਮਨ 'ਚ ਪ੍ਰੇਮ ਆਇਆ ਵੀ ਮੈਂ ਬਾਬਾ ਨੋਹ ਸਿੰਘ ਸਾਹਿਬ ਦੇ ਦਰਸ਼ਨ ਕਰਕੇ ਆਵਾਂ ਉਹਨਾਂ ਦੇ ਸਥਾਨ ਦੇ। ਕਹਿੰਦੇ ਮੈਂ ਸਮਾਧੀ ਤੇ ਪਹੁੰਚਿਆ, ਦਰਸ਼ਨ ਕੀਤੇ, ਅਰਦਾਸ ਕੀਤੀ ਵੀ ਬਾਬਾ ਜੀ ਵੀ ਤੁਹਾਡਾ ਸ਼ੁਕਰਾਨਾ ਹੈ ਵੀ ਤੁਸੀਂ ਮੈਨੂੰ ਔਖੇ ਸਮੇਂ 'ਚੋਂ ਕੱਢਿਆ। ਕਹਿੰਦੇ ਵੀ ਕੁਛ ਸਮਾਂ ਬੀਤ ਗਿਆ ਤੇ ਮੈਂ ਇੱਕ ਦਿਨ ਆਪਣੀ ਘਰ ਵਾਲੀ ਨਾਲ ਬੈਠਾ ਤੇ ਮੈਂ ਉਹਨੂੰ ਕਿਹਾ ਵੀ ਮੈਨੂੰ ਤੂੰ ਸੱਚੋ ਸੱਚ ਦੱਸ ਵੀ ਤੂੰ ਇੰਨੀ ਛੇਤੀ ਇੱਦਾਂ ਕਿੱਦਾਂ ਬਦਲ ਗਈ? ਉਹ ਕਹਿੰਦੀ ਹੈ ਵੀ ਮੇਰੇ ਨਾਲ ਇੱਕ ਖੇਡ ਵਰਤੀ ਹੈ, ਪਰ ਪਤਾ ਨਹੀਂ ਮੈਨੂੰ ਉਹ ਦੱਸਣੀ ਚਾਹੀਦੀ ਹੈ ਕਿ ਨਹੀਂ। ਕਹਿੰਦੇ ਵੀ ਭਲੇ ਮਾਨਸੇ ਦੱਸ। ਕਹਿੰਦੇ ਵੀ ਮੈਨੂੰ ਨਹੀਂ ਸੀ ਪਤਾ ਤੁਸੀਂ ਜੇਲ੍ਹ 'ਚ ਜੇ, ਮੈਨੂੰ ਨਹੀਂ ਸੀ ਪਤਾ ਤੁਹਾਡੇ ਤੇ ਕਿਹਨੇ ਪਰਚਾ ਕਰਾਇਆ, ਮੇਰੇ ਮਾਂ ਪਿਓ ਨੇ ਕਿਵੇਂ ਕਰਾਇਆ, ਮੈਨੂੰ ਉਸੇ ਬਾਰੇ ਕੋਈ ਗਿਆਨ ਨਹੀਂ ਸੀ, ਇਸ ਬਾਰੇ ਕੁਛ ਨਹੀਂ ਪਤਾ ਸੀ। ਕਹਿੰਦੇ ਮੈਂ ਰਾਤ ਸੁੱਤੀ, ਮੈਨੂੰ ਸੁਪਨਾ ਆਇਆ, ਇੱਕ ਬਜ਼ੁਰਗ ਬੜਾ ਜਵਾਨ ਚਿੱਟੇ ਦਾੜ੍ਹੇ ਵਾਲਾ, ਤੇ ਉਹ ਮੈਨੂੰ ਕਹਿੰਦਾ ਧੀਏ ਵੀ ਤੈਨੂੰ ਪਤਾ ਵੀ ਤੇਰਾ ਜਿਹੜਾ ਘਰ ਵਾਲਾ ਵਾ ਉਹ ਜੇਲ੍ਹ 'ਚ ਆ ਤੇਰੇ ਕਰਕੇ।
ਤੇ ਕਹਿੰਦੇ ਸੁਪਨੇ ਦੇ ਵਿੱਚ ਗੱਲਾਂ ਹੋ ਰਹੀਆਂ ਉਹ, ਤੇ ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਤੁਸੀਂ ਕੌਣ ਜੇ? ਕਹਿੰਦੇ ਅਸੀਂ ਤੁਹਾਨੂੰ ਆਪਣਾ ਬਾਅਦ 'ਚ ਦੱਸਾਂਗੇ, ਪਹਿਲਾਂ ਤੂੰ ਦੱਸ ਵੀ ਤੂੰ ਕੀ ਕੋਈ ਚੰਗੀ ਕੀਤੀ ਹੈ ਧੀਏ, ਇੱਦਾਂ ਪਰਿਵਾਰ ਨਹੀਂ ਵਸਿਆ ਕਰਦੇ। ਤੇਰੇ ਵਾਸਤੇ ਤੇਰੇ ਕਰਮਾਂ ਦੇ ਵਿੱਚ ਜਿਹੜੀ ਪਰਮੇਸ਼ਰ ਨੇ ਸਭ ਤੋਂ ਸੁਖੀ ਤੇ ਸਭ ਤੋਂ ਸੋਹਣੀ ਚੀਜ਼ ਲਿਖਣੀ ਸੀ ਉਹ ਲਿਖੀ ਹੋਈ ਹੈ, ਉਹ ਤੈਨੂੰ ਮਿਲੀ ਹੋਈ ਹੈ। ਇਹ ਤੋਂ ਵੱਧ ਕੇ ਸੰਸਾਰ ਦੇ ਵਿੱਚ ਤੈਨੂੰ ਕੁਛ ਨਹੀਂ ਮਿਲ ਸਕਦਾ। ਜੋ ਤੇਰੇ ਕਰਮਾਂ ਅਨੁਸਾਰ ਸੀ ਉਸ ਤੋਂ ਵੱਧ ਕੇ ਪਰਮੇਸ਼ਰ ਜੀ ਨੇ ਤੇਰੇ ਕਰਮਾਂ 'ਚ ਲਿਖਿਆ, ਤੇਰਾ ਜੀਵਨ ਸਾਥੀ ਤੈਨੂੰ ਦਿੱਤਾ। ਤੇ ਜੇ ਤੂੰ ਚਾਹੁੰਦੀ ਆ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਰਵੇ, ਤੇਰੀ ਜ਼ਿੰਦਗੀ ਦੇ ਵਿੱਚ ਪ੍ਰੇਮ ਬਣਿਆ ਰਵੇ, ਤੇ ਤੂੰ ਇਸ ਸੰਸਾਰ ਦੇ ਵਿੱਚੋਂ ਖੁਸ਼ੀ-ਖੁਸ਼ੀ ਜਾਵੇਂ, ਤੇ ਫਿਰ ਉਸ ਘਰ ਨੂੰ ਜਾ ਕੇ ਸਾਂਭਣਾ ਕਰ, ਉਹ ਤੇਰਾ ਘਰ ਹੈ। ਕਹਿੰਦੇ ਇੰਨੇ ਬਚਨ ਕਰਕੇ ਅਲੋਪ ਹੋ ਗਏ। ਕਹਿੰਦੇ ਵੀ ਮੈਂ ਜਦੋਂ ਅਗਲੇ ਦਿਨ ਉੱਠੀ ਤੇ ਮੈਂ ਪਹਿਲਾਂ ਜੱਕੋ ਤੱਕੇ ਮਨ ਦੇ ਨਾਲ ਕਰਦੀ ਹਾਂ ਕਿ ਇਹ ਸੱਚ ਵਾ ਕਿ ਝੂਠ ਵਾ, ਸੱਚ ਵਾ ਕਿ ਝੂਠ ਵਾ। ਕਹਿੰਦੇ ਫਿਰ ਉਦੋਂ ਮੈਂ ਤੁਹਾਨੂੰ ਫੋਨ ਕੀਤੇ ਵੀ ਪਤਾ ਕਰਾਂ ਵੀ ਕਿੱਥੇ ਨੇ, ਤੁਸੀਂ ਕਿੱਥੇ ਹੋ। ਕਹਿੰਦੇ ਮੈਨੂੰ ਪਤਾ ਲੱਗਾ ਵੀ ਤੁਸੀਂ ਸੱਚੀ ਮੁੱਚੀ ਜੇਲ੍ਹ 'ਚ ਸੀ, ਵੀ ਉਹ ਮੈਨੂੰ ਨਹੀਂ ਪਤਾ ਉਹ ਕੌਣ ਸਨ। ਤੇ ਕਹਿੰਦਾ ਫਿਰ ਮੈਂ ਆਪਣੀ ਘਰ ਵਾਲੀ ਨੂੰ ਦੱਸਿਆ ਵੀ ਭਲੇ ਮਾਨਸੇ ਉਹ ਬਾਬਾ ਨੋਧ ਸਿੰਘ ਸਾਹਿਬ ਸੀ। ਮੈਂ ਅਰਦਾਸ ਕੀਤੀ ਕਿ ਮਹਾਰਾਜ ਮੇਰਾ ਕਾਰਜ ਸਵਾਰੋ, ਮੇਰੇ ਕਿਸੇ ਤਰ੍ਹਾਂ ਮਦਦ ਕਰੋ, ਸ਼ਹੀਦ ਫੌਜਾਂ ਸਾਰਿਆਂ ਦੇ ਕਾਰਜ ਕਰਦੀਆਂ, ਕਹਿੰਦੇ ਸ਼ਹੀਦ ਸਿੰਘ ਬੜੇ ਕਾਰਜ ਕਰਦੇ ਨੇ, ਮੇਰਾ ਵੀ ਮਹਾਰਾਜ ਜੀ ਕਾਰਜ ਕਰੋ। ਉਸ ਕਾਰਜ ਵਾਸਤੇ ਬਾਬਾ ਨੋਧ ਸਿੰਘ ਸਾਹਿਬ ਦੀ ਸੇਵਾ ਲੱਗੀ, ਬਾਬਾ ਨੋਧ ਸਿੰਘ ਸਾਹਿਬ ਨੇ ਸਾਨੂੰ ਦਰਸ਼ਨ ਦਿੱਤੇ। ਕਹਿੰਦੇ ਫਿਰ ਉਸ ਦਿਨ ਤੋਂ ਬਾਅਦ ਮੈਂ ਤੇ ਮੇਰੀ ਘਰ ਵਾਲੀ ਬਾਬਾ ਨੋਧ ਸਿੰਘ ਦੇ ਸਥਾਨ ਤੇ ਹਰ ਐਤਵਾਰ ਜਦੋਂ ਸਾਡਾ ਟਾਈਮ ਲੱਗਦਾ ਅਸੀਂ ਪਹੁੰਚਦੇ ਹਾਂ ਤੇ ਬਾਬਾ ਨੋਧ ਸਿੰਘ ਸਾਹਿਬ ਨੂੰ ਜਦੋਂ ਵੀ ਚੇਤੇ ਕਰਦੇ ਹਾਂ, ਜਦੋਂ ਮੈਂ ਕੋਈ ਕੰਮ ਕਰਨ ਵਾਸਤੇ ਜਾਂਦਾ ਹਾਂ ਤੇ ਬਾਬਾ ਨੋਧ ਸਿੰਘ ਦਾ ਨਾਮ ਲੈ ਕੇ ਜਾਂਦਾ ਤੇ ਮੇਰਾ ਕਾਰਜ ਸਿੱਧ ਹੋ ਜਾਂਦਾ। ਜਿਹੜਾ ਕਾਰਜ ਮੇਰਾ ਸਿੱਧ ਨਹੀਂ ਹੋਣਾ ਹੁੰਦਾ, ਜਦੋਂ ਮੈਂ ਬਾਬਾ ਨੋਧ ਸਿੰਘ ਦਾ ਨਾਮ ਲੈਂਦਾ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਨਹੀਂ ਹੋਣਾ। ਐਡੀ ਮਹਾਰਾਜ ਦੀ ਕਿਰਪਾ, ਕਹਿੰਦੇ ਐਡੀ ਸ਼ਹੀਦਾਂ ਸਿੰਘਾਂ ਦੀ ਕਿਰਪਾ, ਐਸੀ ਕਿਰਪਾ ਹੈ ਬਾਬਾ ਨੋਧ ਸਿੰਘ ਸਾਹਿਬ ਦੀ ਵੀ ਉਹ ਪਹਿਲਾਂ ਹੀ ਦੱਸ ਦਿੰਦੇ ਨੇ ਵੀ ਇਹ ਤੇਰਾ ਕਾਰਜ ਨਹੀਂ ਹੋਣਾ, ਇਹਦੇ ਵਾਸਤੇ ਨਾ ਜਾਈਂ। ਸੋ ਐਸੀ ਗੁਰਮੁਖ ਪਿਆਰੇ ਨੇ ਐਸੀ ਮਹਿਮਾ ਸ਼ਹੀਦਾਂ ਫੌਜਾਂ ਦੀ ਸੁਣਾਈ। ਉਸ ਦੀ ਇਹ ਉਹਦੀ ਹੱਡ ਬੀਤੀ ਸੁਣ ਕੇ ਬਾਬਾ ਨੋਧ ਸਿੰਘ ਸਾਹਿਬ ਦੇ ਤੇ ਬੜੀ ਸ਼ਰਧਾ ਬਣ ਆਈ। ਸੋ ਸੰਗਤ ਜੀ, ਬਾਬਾ ਨੋਧ ਸਿੰਘ ਸਾਹਿਬ ਜੀ ਜਿਹੜੇ ਸੀ ਇਹ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ 18 ਸਾਲ ਵੱਡੇ ਸੀ ਤੇ ਮਾਸੀ ਦੇ ਪੁੱਤਰ ਸਨ ਤੇ ਬਾਬਾ ਨੋਧ ਸਿੰਘ ਸਾਹਿਬ ਜੀ ਦਾ ਵੀ ਸੀਸ ਲੱਥਾ ਸੀ। ਉਹਨਾਂ ਦਾ ਸਮਾਧਾ ਬਣਿਆ ਹੈ, ਉੱਥੇ ਵੀ ਬੜੀ ਸੰਗਤ ਪਹੁੰਚਦੀ ਹੈ, ਜਿੱਥੇ ਹਰ ਗੱਡੀ ਰੋਕ ਕੇ ਜਾਂਦੀ। ਐਸੀ ਮਹਾਰਾਜ ਦੀ ਕਿਰਪਾ, ਐਸੇ ਸੱਚੇ ਪਾਤਸ਼ਾਹ ਦੇ ਨਵਾਜੇ ਹੋਏ ਸ਼ਹੀਦ ਫੌਜਾਂ ਜਿਹੜੀਆਂ ਸਾਰੇ ਗੁਰਸਿੱਖਾਂ ਦੇ ਕਾਰਜ ਅੱਜ ਵੀ ਕਰਦੀਆਂ ਨੇ। ਤੇ ਭਾਈ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਬਾਬਾ ਨੋਧ ਸਿੰਘ ਸਾਹਿਬ ਜੀ, ਇਹਨਾਂ ਨੂੰ ਚੇਤੇ ਰੱਖਿਆ ਕਰੋ, ਹਿਰਦੇ ਦੇ ਵਿੱਚ ਧਿਆਇਆ ਕਰੋ, ਸ਼ਹੀਦ ਫੌਜਾਂ ਸਾਰੇ ਕਾਰਜ ਸਫਲ ਕਰਦੀਆਂ ਨੇ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।